ਅਕਾਲੀ ਦਲ ਦਾ ਪਤਨ ਹੋ ਗਿਆ, ਕਾਂਗਰਸ ਦਾ ਵੀ ਪਤਨ ਹੋ ਗਿਆ। ਇਹਨਾਂ ਚੋਂ ਵੱਡੇ ਵੱਡੇ ਲੀਡਰ ਤੇ ਉਹਨਾਂ ਦੇ ਨੌਹਾਂ ਪੁੱਤ ਵੇਖੋ ਕਿਵੇਂ ਭੱਜ ਭੱਜ ਕੇ ਪੈਸੇ ਲੈ ਲੈ ਬੀਜੇਪੀ 'ਚ ਵੜਦੇ ਜਾਂਦੇ ਆ।
ਸੁਲਤਾਨਪੁਰ ਪੁੱਜੇ ਹੋ, ਕਿਵੇਂ ਦਾ ਮਾਹੌਲ ਹੈ?
ਉਹ ਸੁਲਤਾਨਪੁਰ ਲੋਧੀ ਵਾਲਿਆਂ ਨੇ ਅੱਜ ਜਿੰਨਾ ਪਿਆਰ ਦਿੱਤਾ ਨਾ, ਸਰਦਾਰ ਸੱਜਣ ਸਿੰਘ ਚੀਮਾ ਜੀ, ਅਰਜਨ ਵਾਡੀ ਸਾਡੇ ਹਲਕਾ ਇੰਚਾਰਜ, ਇਹਨਾਂ ਦਾ ਇੱਥੇ ਵਰਕਰਾਂ ਨਾਲ, ਆਗੂਆਂ ਨਾਲ ਪਿਆਰ ਵੇਖ ਕੇ ਬੜਾ ਵਧੀਆ ਲੱਗਾ। ਮੈਂ ਧੰਨਵਾਦ ਵੀ ਕਰਦਾ ਚੀਮਾ ਸਾਹਿਬ ਦਾ, ਜਿਨ੍ਹਾਂ ਨੇ ਇੱਕ ਨਿੱਕੇ ਜਿਹੇ ਸੱਦੇ ਤੇ ਅੱਜ ਵਰਕਰਾਂ ਦੀ ਇੱਥੇ ਅਸਲ 'ਚ ਸਾਡੀ ਮੀਟਿੰਗ ਸੀ, ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਆਗੂ ਆ, ਤੇ ਵਰਕਰਾਂ ਦੀ ਜਿਹੜੀ ਮੀਟਿੰਗ ਆ ਉਹ ਇੱਕ ਵੱਡਾ ਇਕੱਠ ਦਾ ਰੂਪ ਧਾਰ ਗਈ। ਤੇ ਮੈਂ ਇੱਥੇ ਆਏ ਇੱਕ ਇੱਕ ਵਿਅਕਤੀ ਦਾ ਧੰਨਵਾਦ ਕਰਦਾ, ਬਲਾਕ ਪ੍ਰਧਾਨਾਂ ਦਾ, ਸਰਕਲ ਪ੍ਰਧਾਨ, ਜਿਹੜੇ ਪਿੰਡਾਂ ਦੇ ਪ੍ਰਧਾਨ ਨੇ, ਬੂਥ ਇੰਚਾਰਜ ਨੇ, ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਇਹ ਸਾਡੀ ਰੀੜ੍ਹ ਦੀ ਹੱਡੀ ਹੈ ਸਾਰਾ ਕੇਡਰ ਜਿਹੜਾ, ਇਹਨੇ ਹੀ ਸਾਨੂੰ ਇੱਥੋਂ 2024 ਦੀ ਜਿਹੜੀ ਲੋਕ ਸਭਾ, ਵਿਧਾਨ ਸਭਾ ਸੁਲਤਾਨਪੁਰ ਲੋਧੀ ਚੋਂ ਆਪਦੇ ਭਰਾ ਨੂੰ ਵੱਡੀ ਲੀਡ ਦਵਾ ਕੇ ਭੇਜਣਾ। ਤੇ ਮੈਂ ਨਾਲ ਇਹਨਾਂ ਦੇ ਵਾਅਦਾ ਵੀ ਕਰਦਾ, ਜਿੰਨੀ ਲੀਡ ਇਹ ਵਧਾ ਦੇਣਗੇ ਉਨੀਆਂ ਗ੍ਰਾਂਟਾਂ ਦੀਆਂ ਨੇਰੀਆਂ ਲਿਆ ਦਾਂਗੇ, ਵਿਕਾਸ ਦੀਆਂ ਝੜੀਆਂ ਲਾ ਦਾਂਗੇ ਇੱਥੇ। ਬਸ ਬੇਨਤੀ ਇਹੋ ਆ ਵੀ ਜਿਹੜੀ 2022 ਦੇ ਵਿੱਚ ਚੂਕ ਰਹਿ ਗਈ ਆ, ਉਹ ਚੂਕ ਦਾ ਜਿਹੜਾ ਹੁਣ ਪੂਰੇ ਦਾ ਪੂਰਾ ਜ਼ੋਰ ਲਾ ਕੇ ਉਹਨੂੰ ਭੁੱਲ ਨੂੰ ਹੁਣ ਇਹ ਖਤਮ ਕਰ ਦੇਣ। ਜਿਹੜੀ ਅੱਗੇ ਆਪਾਂ ਕਪੂਰਥਲਾ ਤੇ ਸੁਲਤਾਨਪੁਰ ਲੋਧੀ ਦੋ ਸੀਟਾਂ ਦੇ ਬੈਠੇ ਆ ਪਾਸੇ, ਉਹ ਵੀ ਦੋਵੇਂ ਸੀਟਾਂ, ਦੋਵੇਂ ਵਿਧਾਨ ਸਭਾ, ਲੋਕ ਸਭਾ ਖਡੂਰ ਸਾਹਿਬ ਨੂੰ ਜਿਤਾਈਏ ਤੇ ਜਿਹਦੀ ਸਰਕਾਰ ਆ ਪੰਜਾਬ 'ਚ, ਉਹਦੇ ਐਮਪੀ ਬਣਨਗੇ ਤੇ ਵਿਕਾਸ ਵੀ ਵੱਧ ਹੋਊਗਾ। ਜਿਹੜੇ ਸੈਂਟਰ ਨੇ ਪੈਸੇ ਰੋਕੇ ਆ, ਉਹ ਪੈਸੇ ਜਦੋਂ ਇੰਡੀਆ ਅਲਾਇੰਸ ਦੀ ਸਾਡੀ ਸਰਕਾਰ ਬਣ ਗਈ, ਉਹ ਪੈਸੇ ਤੇ ਆਉਣੇ ਹੀ ਆਉਣੇ ਆ। 5 ਕਰੋੜ ਜਿਹੜੀ ਐਮਪੀ ਦੀ ਇਖਤਿਆਰੀ ਗ੍ਰਾਂਟ ਹੈ, ਉਹ ਵੀ ਆਉਣੀ ਆ, ਨਾਲ ਸੈਂਕੜੇ ਕਰੋੜ ਹੋਰ ਪੈਕੇਜ ਲੈ ਕੇ ਆਵਾਂਗੇ। ਯਾਰ, ਸਾਡਾ ਏਰੀਆ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਏਰੀਆ ਆ। ਇੱਥੇ ਦੇ ਬਾਬੇ ਨਾਨਕ ਨੇ 13 13 ਤੋਲਿਆ। ਇੱਥੇ ਜਿੰਨੇ ਪੈਸੇ ਮੰਗਾਂਗੇ, ਬਾਬੇ ਨਾਨਕ ਆਪੇ ਹੀ ਪੈਸੇ ਦਵਾ ਦੇਣੇ, ਆਪੇ ਹੀ ਕਿਰਪਾ ਹੋ ਜਾਣੀ ਆ। ਤੇ ਬਾਬੇ ਨਾਨਕ ਦੀ ਕਿਰਪਾ ਹੋ ਜਾਣੀ ਆ, ਸੱਚੇ ਪਾਤਸ਼ਾਹ ਦੀ, ਮੱਥਾ ਟੇਕ ਕੇ ਇੱਥੋਂ ਜਾਵਾਂਗੇ। ਸਰਕਾਰ ਇੰਡੀਆ ਅਲਾਇੰਸ ਦੀ ਬਣੂਗੀ, ਲਾਲਜੀਤ ਭੁੱਲਰ ਨੂੰ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਧਰਤੀ ਵਾਲੇ ਲੋਕ ਜਿਤਾ ਕੇ ਭੇਜਣਗੇ।
ਸਾਬਕਾ ਅਕਾਲੀ ਮੰਤਰੀ ਦੇ ਨੂੰਹ ਪੁੱਤ ਭਾਜਪਾ 'ਚ ਸ਼ਾਮਲ ਹੋਏ ਨੇ। ਉਹਨਾਂ ਵੱਲੋਂ ਆਈਏਐਸ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਹੈ, ਪਰ ਅੱਜ ਸੀਐਮ ਸਾਹਿਬ ਵੱਲੋਂ ਜਿਹੜਾ ਉਹਨਾਂ ਦਾ ਅਸਤੀਫਾ ਨਾ ਮਨਜ਼ੂਰ ਕਰ ਦਿੱਤਾ।
ਉਹ ਬੀਜੇਪੀ 'ਚ ਸ਼ਾਮਲ ਹੋ ਗਏ ਆ ਜੀ। ਵੇਖੋ, ਅਕਾਲੀ ਦਲ ਦਾ ਪਤਨ ਹੋ ਗਿਆ, ਕਾਂਗਰਸ ਦਾ ਵੀ ਪਤਨ ਹੋ ਗਿਆ।
ਫਿਰ ਹਰਿਆਣੇ ਦੇ ਬਾਰਡਰ ਤੇ ਜਦੋਂ ਸਾਡੇ ਕਿਸਾਨ ਦਿੱਲੀ ਚੱਲੇ ਆ, ਸ਼ੁਭਕਰਨ ਸਾਡਾ ਭਰਾ ਕਿਸਾਨ, ਉਹਨੂੰ ਸ਼ਹੀਦ ਕਰਤਾ। ਕਿੰਨੇ ਸਾਡੇ ਕਿਸਾਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ, ਕਿੰਨੇ ਕਿਸਾਨ ਜੇਲ੍ਹਾਂ 'ਚ ਬੰਦ ਕੀਤੇ ਆ। ਅਜੇ ਕਈ ਕਿਸਾਨ ਸਾਡੇ ਲਾਪਤਾ ਜਿਨ੍ਹਾਂ ਦਾ ਪਤਾ ਹੀ ਨਹੀਂ। ਇਹ ਉਹ ਬੀਜੇਪੀ ਪਾਰਟੀ ਆ ਜਿਨਨੇ ਸਾਡੇ ਪੰਜਾਬੀਅਤ ਨੂੰ ਖਤਮ ਕਰ ਲਈ, ਸਾਡੀਆਂ ਜ਼ਮੀਨਾਂ ਖੋਹਣ ਲਈ, ਸਾਡੇ ਕੀਮਤੀ ਪਾਣੀ ਖੋਹਣ ਲਈ ਨਿਗਾਹ ਟਿਕਾ ਕੇ ਬੈਠੀ ਆ, ਪਰ ਪੰਜਾਬ ਦੇ ਲੋਕ ਬੀਜੇਪੀ ਨੂੰ ਕਦੀ ਵੀ ਮੂੰਹ ਨਹੀਂ ਲਾਉਣਗੇ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਸੰਜੇ ਸਿੰਘ ਅਤੇ ਮੁੱਖ ਮੰਤਰੀ ਪੰਜਾਬ ਦੇ ਖਿਲਾਫ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਗਈ ਹੈ। ਉਹਨਾਂ ਦੋਸ਼ ਲਗਾਇਆ ਹੈ ਕਿ ਸਰਕਾਰੀ ਮਸ਼ੀਨਰੀ ਦੀ ਜਿਹੜੀ ਦੁਰਵਰਤੋਂ ਹੋ ਰਹੀ ਹੈ।
ਦੇਖੋ, ਕੋਈ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਨਹੀਂ ਹੁੰਦੀ। ਜਦੋਂ ਕੋਈ ਡਰਦਾ ਹੋਵੇ ਨਾ, ਜਦੋਂ ਕਿਸੇ ਨੂੰ ਡਰ ਹੋਵੇ ਵੀ ਮੈਂ ਹਾਰ ਜਾਣਾ, ਉਹ ਇਸ ਤਰ੍ਹਾਂ ਸ਼ਿਕਾਇਤਾਂ ਸ਼ਕੂਤਾਂ ਲਾ ਕੇ ਸਰਦਾ ਹੁੰਦਾ। ਮੇਰੇ ਤਰਨਤਾਰਨ ਜ਼ਿਲ੍ਹੇ ਦੀ ਗੱਲ ਆ, ਜਦੋਂ 2022 ਦੀ ਇਲੈਕਸ਼ਨ ਸੀ, 415 ਕੁ ਸ਼ਿਕਾਇਤਾਂ ਟੋਟਲ ਹੋਈਆਂ ਸੀ, ਜਿਹਦੇ ਚੋਂ 395 ਸ਼ਿਕਾਇਤਾਂ ਮੇਰੀਆਂ ਇਕੱਲੇ ਦੀਆਂ ਦੇਸ਼ ਪ੍ਰਤਾਪ ਕੈਰੋਂ ਨੇ ਅਕਾਲੀ ਦਲ ਨੇ ਕੀਤੀਆਂ ਸੀ ਤੇ ਲਾਲਜੀਤ ਭੁੱਲਰ ਫੇਰ ਜਿੱਤ ਗਿਆ। ਇਹ ਵੇਖਿਓ, ਇਸ ਤਰ੍ਹਾਂ ਹੀ ਹੋਣਾ ਵਾ, ਇਹ ਜਿੰਨੀਆਂ ਮਰਜ਼ੀ ਸ਼ਿਕਾਇਤਾਂ ਕਰ ਲੈਣ ਸੁਖਬੀਰ ਬਾਦਲ ਹੋਣੀ ਅਕਾਲੀ ਦਲ ਵਾਲੇ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਆ 13 ਦੇ 13 ਉਮੀਦਵਾਰ ਲੋਕ ਸਭਾ 'ਚ ਪਹੁੰਚਣਗੇ। ਅਸੀਂ ਆਪਦੇ ਹੱਕ ਹਕੂਕ ਆਪਦੀ ਕਲਮ ਨਾਲ ਲੈ ਕੇ ਆਵਾਂਗੇ। ਪੰਜਾਬ ਨੂੰ ਸੋਨੇ ਦੀ ਚਿੜੀ ਤੇ ਸੋਨੇ ਦੀ ਚਿੜੀ ਫੇਰ ਬਣਾ ਦਿਆਂਗੇ।
ਖਡੂਰ ਸਾਹਿਬ ਤੋਂ ਅਕਾਲੀ ਦਲ ਵੱਲੋਂ ਵਿਕਰਮ ਮਜੀਠੀਆ ਅਤੇ ਕਾਂਗਰਸ ਵੱਲੋਂ ਰਾਣਾ ਪਰਿਵਾਰ ਦੇ ਨਾਂ ਦੀ ਚਰਚਾ ਹੋ ਰਹੀ ਹੈ, ਕਿਵੇਂ ਦੇਖਦੇ?
ਜਿਹੜਾ ਮਰਜ਼ੀ ਆ ਜੇ, ਐਰਕਾਂ ਮਾਂਜ ਕੇ ਭੇਜਣਗੇ ਖਡੂਰ ਸਾਹਿਬ ਵਾਲੇ। ਰਾਣੇ ਨੂੰ ਅੱਗੇ 2009 'ਚ ਵੀ ਮਾਂਜਿਆ ਸੀ ਖਡੂਰ ਸਾਹਿਬ ਵਾਲਿਆਂ ਨੇ, ਭੱਜਣ ਦਿਆ ਰਾਣਾ ਪਰੇ ਨੂੰ ਅਨੰਦਪੁਰ ਸਾਹਿਬ ਵੱਲ ਨੂੰ। ਜਿਹਨੂੰ ਮਰਜ਼ੀ ਭੱਜ ਲੇ।
ਸੁਖਬੀਰ ਬਾਦਲ ਜੀ ਇੱਕ ਪੰਜਾਬ ਬਚਾਓ ਯਾਤਰਾ ਜਿਹੜੀ ਸ਼ੁਰੂ ਕਰ ਰਹੇ ਨੇ ਔਰ ਕਹਿੰਦੇ ਨੇ ਕਿ ਇਸ ਵਾਰ ਬਹੁਤ ਵੱਡੀ ਲੀਡ ਨਾਲ ਅਸੀਂ ਜਿੱਤਾਂਗੇ, ਕੀ ਕਹਿਣਾ ਚਾਹੋਗੇ?
ਵੇਖੋ, ਉਹਦੇ ਪਰਿਵਾਰ ਨੂੰ ਬਚਾਉਂਦੇ ਫਿਰਦੇ ਆ, ਢਿੱਲਾ ਹੋ ਗਿਆ ਸੀ ਵਿਚਾਰਾ। ਗੋਗੜ ਬੜੀ ਤਗੜੀ ਆ, ਵਿੱਚ ਕਈ ਕੋਈ ਤੇ ਪਾਇਆ, ਉਹ ਪਚਾਇਆ ਨਹੀਂ ਜਾਂਦਾ, ਢਿੱਲਾ ਹੋ ਗਿਆ ਸੀ। ਤੇ ਹੁਣ ਮੈਂ ਤੇ ਆਹਨਾ ਆਰਾਮ ਰੂਮ ਕਰੇ, ਉਹਦਾ ਉਮਰ ਨਹੀਂ ਗੀ ਸਿਆਸਤ ਕਰਨ ਦੀ। ਅੱਜ ਦੀ ਜਿਹੜੀ ਸਿਆਸਤ ਆ ਨਾ, ਉਹ ਨੌਜਵਾਨਾਂ ਦੀ ਆ। ਬੁੱਢੇ ਬਾਪੂ ਨੇ, ਬਜ਼ੁਰਗ ਨੇ, ਆਰਾਮ ਕਰਨ, ਵੱਡੇ ਵੱਡੇ ਢਿੱਡ ਆ, ਸੁੱਖ ਲੈਣ, ਵਾਧੂ ਜਾਇਦਾਦ ਬਣਾ ਲਈ ਇਹਨਾਂ ਨੇ, ਇਹਨਾਂ ਦੇ ਬਾਬਿਆਂ ਦਾਦਿਆਂ ਨੇ। ਹੁਣ ਸੁੱਖ ਲੈਣ, ਇਹਨਾਂ ਦਾ ਸਿਆਸਤ ਕਰਨ ਦਾ ਵੇਲਾ ਨਹੀਂ ਗਾ।
ਵਿਕਰਮ ਮਜੀਠੀਆ ਨਾਮ ਦੀ ਚਰਚਾ, ਉਹਦਾ ਕਹਿਣਾ?
ਉਹ ਮਜੀਠੀਆ ਆ ਜੇ, ਭਾਵੇਂ ਹਰਸਿਮਰਤ ਆ ਜੇ, ਇੱਥੋਂ ਮਾਂਜਣਗੇ ਖਡੂਰ ਸਾਹਿਬ ਵਾਲੇ। ਮਜੀਠੀਆ ਕੋਈ ਇਹ ਥੋੜਾ ਵੀ ਉੱਤੋਂ ਉਤਰਿਆ, ਅਸਮਾਨ ਤੋਂ ਉਤਰਿਆ। ਮਜੀਠੀਏ ਬਾਰੇ ਲੋਕ ਜਾਣਦੇ ਆ, ਅੰਮ੍ਰਿਤਸਰ ਵਾਲਿਆਂ ਵੀ ਅੱਗੇ ਹਰਾਇਆ ਮਜੀਠੀਏ ਨੂੰ, ਇੱਥੇ ਆਊ, ਇੱਥੋਂ ਵੀ ਹਰਾਉਣਗੇ ਲੋਕ, ਫਿਕਰ ਨਾ ਕਰੋ। ਇਹ ਉਹ ਅਕਾਲੀ ਦਲ ਹੈ ਨਾ ਜਿਹਨੇ ਗੁਰੂ ਮਹਾਰਾਜ ਦੀ ਬੇਅਦਬੀ ਕਰਾਈ ਆ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜਿਹਨੇ ਤਖਤ ਤੇ ਤਾਜ ਦੇਣਾ, ਇਹਨਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ ਮੱਥਾ ਲਾ ਲਿਆ। ਜਿਹਨੇ ਜਿਹਨੇ ਅੱਜ ਤੱਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ ਮੱਥਾ ਲਾਇਆ, ਉਹ ਕਦੀ ਤਾਕਤ 'ਚ, ਕਦੀ ਸੱਤਾ 'ਚ ਨਹੀਂ ਆਇਆ।
ਭੁੱਲਰ ਸਾਹਿਬ, ਬੇਅਦਬੀ ਨੂੰ ਲੈ ਕੇ ਤੁਹਾਡੇ ਹੀ ਐਮਐਲਏ ਵਿਜੇ ਕੁਮਾਰ ਪ੍ਰਤਾਪ ਸਿੰਘ ਜਿਹੜੇ ਆ ਸਰਕਾਰ ਦੇ ਖਿਲਾਫ ਰਹਿੰਦੇ ਆ, ਕੀ ਕਹੋ?
ਵੇਖੋ, ਜਿਹੜੇ ਬੇਅਦਬੀ ਦੇ ਦੋਸ਼ੀ ਆ, ਉਹਨਾਂ ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਸਰਕਾਰ ਆਉਂਦਿਆਂ ਹੀ ਚਾਰਜ ਸ਼ੀਟ 'ਚ ਉਹਨਾਂ ਦੇ ਨਾਂ ਪਾਏ ਆ, ਪਰਚੇ ਦਰਜ ਕੀਤੇ ਆ। ਉਹ 'ਚ ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਹੀ ਆ, ਸੁਖਬੀਰ ਸਿੰਘ ਬਾਦਲ ਦਾ ਨਾਮ ਹੀ ਆ। ਜਿਹੜੇ ਦੋਸ਼ੀ ਆ, ਜੇ ਕੋਈ ਹੋਰ ਵੀ ਦੋਸ਼ੀ ਹੋਊਗਾ, ਸਰਦਾਰ ਭਗਵੰਤ ਸਿੰਘ ਮਾਨ ਉਹਨੂੰ ਸਜ਼ਾ ਦੇਣਗੇ। ਬੇਅਦਬੀ ਦੇ ਦੋਸ਼ੀਆਂ ਨੂੰ ਕਤਈ ਬਖਸ਼ਿਆ ਨਹੀਂ ਜਾਊਗਾ। ਜਿਹੜਾ ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ ਦੇ ਵਿੱਚ ਸ਼ਾਮਲ ਆ, ਉਹਨੂੰ ਸਰਦਾਰ ਭਗਵੰਤ ਸਿੰਘ ਮਾਨ ਕਦੀ ਵੀ ਬਖਸ਼ਣ ਨਹੀਂ ਗੀ। ਉਹ 'ਤੇ ਵੱਧ ਤੋਂ ਵੱਧ ਸਖਤ ਧਾਰਾ ਲਾ ਕੇ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ।
ਜਿਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜਾ ਵਾ ਪੰਜਾਬ ਸਰਕਾਰ ਨੇ ਐਨਐਸਏ ਜਿਹੜਾ ਵਾ ਇੱਕ
ਉਹ ਪੰਜਾਬ ਸਰਕਾਰ ਨਹੀਂ ਲਾਇਆ, ਸੈਂਟਰ ਨੇ ਲਾਇਆ।